P S P C L ਦੇ RETAIRY ਕਾਮਿਆਂ ਵੱਲੋਂ ਅੱਜ ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਨਾਂ ਦੇ ਗ੍ਰਹਿ ਸਥਾਨ ਤੇ ਪੁੱਜ ਕੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ ਅਤੇ ਉਹਨਾਂ ਦੀਆਂ ਮੰਗਾਂ ਪੰਜਾਬ ਸਰਕਾਰ ਤੋਂ ਲਾਗੂ ਕਰਾਉਣ ਦੀ ਮੰਗ ਕੀਤੀ ਗਈ। ਇੱਥੇ ਬੋਲਦੇ ਹੋਏ ਵਿਧਾਇਕ ਸਵਨਾਂ ਨੇ ਕਿਹਾ ਕਿ ਇਹਨਾਂ ਦੀਆਂ ਜਾਇਜ਼ ਮੰਗਾਂ ਪੂਰੀਆਂ ਕਰਨ ਵਾਸਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਫੌਰੀ ਤੌਰ ਤੇ ਮੰਗ ਪੱਤਰ ਭੇਜ ਦਿੱਤਾ ਗਿਆ ਹੈ। ਇਸ ਮੌਕੇ P S P C L ਦੇ ਰਿਟਾਇਰ ਕਾਮਿਆਂ ਦੇ ਪ੍ਰਧਾਨ ਭਜਨ ਲਾਲ ਨੇ ਵੀ ਕਿਹਾ ਕਿ ਵਿਧਾਇਕ ਵੱਲੋਂ ਉਹਨਾਂ ਨਾਲ ਚੰਗਾ ਸਲੂਕ ਕੀਤਾ ਗਿਆ ਹੈ ਤੇ ਉਹਨਾਂ ਦੀਆਂ ਮੰਗਾਂ ਲਈ ਲੈਟਰ ਭੇਜ ਦਿੱਤੀ ਗਈ ਹੈ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਬਣੇ ਰਹੋ ਸਾਡੇ ਨਾਲ।
ਪ੍ਰਧਾਨ ਜੀ, ਤੁਸੀਂ ਐਮਐਲਏ ਸਾਹਿਬ ਕੋਲ ਪਹੁੰਚੋ, ਸਾਰੇ ਯੂਨੀਅਨ ਇਕੱਠੇ ਹੋ ਕੇ।
ਮੈਂ ਪਹਿਲੇ ਤਾਂ ਮੈਂ ਆਪ ਦੀ ਜਾਣਕਾਰੀ ਦਿੰਦਾ, ਮੈਂ ਭਜਨ ਲਾਲ, ਸੀਨੀਅਰ ਮੀਤ ਪ੍ਰਧਾਨ, ਸਰਕਲ ਸ੍ਰੀ ਮੁਕਤਸਰ ਸਾਹਿਬ। ਅਸੀਂ ਅੱਜ ਮੈਮੋਰੈਂਡਮ ਦੇਣ ਵਾਸਤੇ ਐਮਐਲਏ ਸਾਹਿਬ ਕੋਲ ਆਏ ਸੀ, ਕਿਉਂਕਿ ਜਿਹੜੇ ਸਾਡੇ ਪੈਨਸ਼ਨਰ ਤੇ ਮੁਲਾਜ਼ਮ, ਉਹਨਾਂ ਦੇ ਜੋ ਉਹਨਾਂ ਦੇ ਜ਼ਰੂਰੀ ਕੰਮ ਹੈ, ਅਸੀਂ ਅੱਜ ਪੈਨਸ਼ਨਰ ਦੇ ਤੌਰ ਤੇ ਆਏ ਹਾਂ। ਉਹਨਾਂ ਵਿੱਚ ਤਿੰਨ ਜਿਹੜੇ ਪੰ- ਜਿਹੜੇ ਬਹੁਤ ਜ਼ਰੂਰੀ ਜਿਹੜੇ ਕੰਮ ਹੈ, ਉਹਦੇ ਵਿੱਚ ਇੱਕ ਤਾਂ ਸਾਡਾ ਡੀਏ ਸੋਲਾਂ ਪਰਸੈਂਟ ਡਿਊ ਪਿਆ ਹੈ ਔਰ ਕਾਫੀ ਲੰਬੇ ਸਮੇਂ ਤੋਂ ਜਦੋਂ ਦੀ ਸਰਕਾਰ ਆਈ ਹੈ, ਉਹਨਾਂ ਨੇ ਕੋਈ ਡੀਏ ਨਹੀਂ ਦਿੱਤਾ। ਪਿਛਲੀਆਂ ਸਰਕਾਰਾਂ ਵੇਲੇ ਚਲੋ ਰੁਕਿਆ ਹੈ, ਪਰ ਉਹਨਾਂ ਨਾਲ ਦੀ ਨਾਲ ਕੁਝ ਨਾ ਕੁਝ ਦਿੰਦੇ ਰਹੇ ਹੈ ਤੇ ਇਸ ਜਨਵਰੀ ਤੋਂ ਫਿਰ ਦੁਬਾਰਾ ਡੀਓ ਹੋ ਗਿਆ ਹੈ। ਸੈਂਟਰ ਵੱਲੋਂ ਦਿੱਤਾ ਜਾ ਰਿਹਾ ਪਰ ਪੰਜਾਬ ਵੱਲੋਂ ਨਹੀਂ ਦਿੱਤਾ ਜਾ ਰਿਹਾ। ਇੱਕ ਜਿਹੜੀਆਂ ਸਰਕਾਰੀ ਜ਼ਮੀਨਾਂ ਜਿਹੜੀਆਂ ਪੰਚਾਇਤਾਂ ਦੁਆਰਾ ਦਿੱਤੀਆਂ ਹੋਈਆਂ ਹੈ, ਬਿਜਲੀ ਬੋਰਡ ਦੀਆਂ ਜਿਹੜੀਆਂ ਜ਼ਮੀਨਾਂ ਸੀ, ਉਹਨਾਂ ਜ਼ਮੀਨਾਂ ਨੂੰ ਪੰਜਾਬ ਸਰਕਾਰ ਵੱਲੋਂ ਵੇਚਿਆ ਜਾ ਰਿਹਾ, ਉੱਥੇ ਕਲੋਨੀਆਂ ਕੱਟਣ ਵਾਸਤੇ ਉਹਨੂੰ ਅਕਵਾਇਰ ਕੀਤਾ ਜਾ ਰਿਹਾ ਸੀ। ਉਹਦਾ ਵਿਰੋਧ ਕਰਦੇ ਹਾਂ। ਅਸੀਂ ਐਮਐਲਏ ਸਾਹਿਬ ਨੂੰ ਇਸ ਗੱਲ ਦੀ ਬੇਨਤੀ ਕੀਤੀ ਹੈ ਵੀ ਉਹ ਜ਼ਮੀਨਾਂ ਨੂੰ ਨਾ ਵੇਚਿਆ ਜਾਵੇ, ਉਹ ਲੋਕਾਂ ਦੀ ਪ੍ਰਾਪਰਟੀ ਹੈ, ਲੋਕਾਂ ਦੀ ਪ੍ਰਾਪਰਟੀ ਨੂੰ ਇਸ ਤਰ੍ਹਾਂ ਨਾ ਵੇਚਿਆ ਜਾਵੇ। ਤੀਜਾ ਤੀਜੇ ਦੀ ਆਪਣੀ ਕਿਹੜੀ ਸੀ? ਹਾਂ, ਅ, ਨਹੀਂ ਸੋ ਹਾਂ, ਜਿਹੜਾ ਇੱਕ ਤੀਜਾ ਜਿਹੜਾ ਪੁਆਇੰਟ ਸੀ, ਬਿਜਲੀ ਐਕਟ ਦੋ ਹਜ਼ਾਰ ਪੱਚੀ ਜੋ ਲਾਗੂ ਕਰਨ ਨੂੰ ਕੇਂਦਰ ਸਰਕਾਰ ਕਰ ਰਹੀ ਹੈ ਲਾਗੂ, ਉਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡਾ ਨੁਕਸਾਨ ਹੋਣਾ ਹੈ ਔਰ ਪੰਜਾਬ ਦੇ ਵਿੱਚ ਜਿਹੜੇ ਚੌਦਾਂ ਲੱਖ ਟਿਊਬਵੈੱਲ ਚੱਲ ਰਿਹਾ ਹੈ, ਉਹਦੇ ਉੱਤੇ ਭਾਰੀ ਅਸਰ ਪੈਣਾ।
ਬਿਜਲੀ ਕਾਨੂੰਨ ਦਾ, ਬਿਜਲੀ ਕਾਨੂੰਨ ਦਾ।
ਲੋਕਾਂ ਨੂੰ ਜੋ ਬਿਜਲੀ ਦੀ ਰਿਆਇਤ ਮਿਲ ਰਹੀ ਹੈ, ਉਹਦੇ ਉੱਤੇ ਅਸਰ ਪੈਣਾ। ਭਾਵੇਂ ਜਿਹੜੀ ਰਿਆਇਤ ਪਹਿਲਾਂ ਅ, ਦੋ ਹਜ਼ਾਰ ਬਾਈ ਦੇ ਵਿੱਚ ਦਿੱਤੀ ਗਈ ਸੀ, ਉਹਦੇ ਵਿੱਚ ਮਈ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਰਿਆਇਤ ਜਿਹੜੀ ਤਿੰਨ ਰੁਪਏ ਯੂਨਿਟ ਵਾਲੀ ਸੀ, ਉਹ ਪੰਜਾਬ ਸਰਕਾਰ ਨੇ ਚੁੱਪ ਚਪੀਤੇ ਤਰੀਕੇ ਦੇ ਨਾਲ ਕੱਟ ਲਈ ਏ, ਲੋਕਾਂ ਨੂੰ ਉਸ ਦੀ ਭਿਣਕ ਨਹੀਂ ਲੱਗਣ ਦਿੱਤੀ। ਇਸ ਕਰਕੇ ਅਸੀਂ ਇਸ ਜਿਹੜਾ ਬਿਜਲੀ ਐਕਟ ਦੋ ਹਜ਼ਾਰ ਪੱਚੀ ਪਾਸ ਕਰਨ ਨੂੰ ਜਾ ਰਹੀ ਹੈ ਸ- ਕੇਂਦਰ ਦੀ ਸਰਕਾਰ, ਅਸੀਂ ਪੰਜਾਬ ਸਰਕਾਰ ਨੂੰ ਇਸ ਗੱਲ ਦੀ ਬੇਨਤੀ ਕਰਦੇ ਹਾਂ ਕਿ ਉਹਦੇ ਤੇ ਪੂਰਾ ਜ਼ੋਰ ਦੇ ਕੇ ਉਹਨੂੰ ਰੁਕਾਉਣ, ਤਾਂ ਕਿ ਅਸੀਂ ਜਿੱਥੇ ਲੋਕ ਇਸ ਗੱਲ ਦੇ ਉੱਤੇ ਤਰਾਹੀ ਤਰਾਹੀ ਕਰ ਰਹੇ ਹੈ, ਦੋ ਕਾਨੂੰਨ ਜਿਹੜੇ ਉਹਨਾਂ ਨੇ ਪਾਸ ਕਰਤੇ ਹੈ, ਦੋ ਕਾਨੂੰਨਾਂ ਜਿਹੜੇ ਬਿੱਲ ਪਏ ਹੈ ਪਾਸ ਕਰਨਾ, ਤੇ ਉਹਦੇ ਪੰਜਾਬ ਸਰਕਾਰ ਆਪਦਾ ਪੱਖ ਰੱਖ ਕੇ ਉਹਨਾਂ ਨੂੰ ਰੋਕਣ ਦਾ ਪੂਰਾ ਯਤਨ ਕਰੇ। ਇਸ ਕਰਕੇ ਅਸੀਂ ਮੈਮੋਰੈਂਡਮ ਦੇਣ ਆਏ ਸੀ। ਇਹ ਜਿਹੜਾ ਮੈਮੋਰੈਂਡਮ ਸਾਨੂੰ ਦਿੱਤਾ ਗਿਆ, ਇਹ ਸਾਡੇ ਅ, ਪ- ਪੰਜਾਬ ਦੀ ਜਿਹੜੀ ਪੈਨਸ਼ਨ ਐਸੋਸੀਏਸ਼ਨ ਹੈ, ਉਹਨਾਂ ਵੱਲੋਂ ਇਹ ਦਿੱਤਾ ਗਿਆ ਹੈ ਤੇ ਅਸੀਂ ਬਤੌਰ ਸਰਕਲ ਦੇ ਡਿਵੀਜ਼ਨ ਦੇ ਸਾਰੇ ਅਹੁਦੇਦਾਰ ਇਕੱਠੇ ਹੋ ਕੇ ਮੈਂ ਐਮਐਲਏ ਸਾਹਿਬ ਨੂੰ ਮੰਗ ਪੱਤਰ ਦਿੱਤਾ।
ਐਮਐਲਏ ਸਾਹਿਬ ਨੂੰ ਮੰਗ ਪੱਤਰ ਦਿੱਤਾ, ਐਮਐਲਏ ਸਾਹਿਬ ਦਾ ਕੀ ਕਹਿਣਾ ਹੈ, ਤੁਹਾਡੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਰਿਹਾ?
ਐਮਐਲਏ ਸਾਹਿਬ ਨੇ ਉਸੇ ਵੇਲੇ ਮਾਰਕ ਕਰਕੇ ਤੇ ਇਹਨਾਂ ਨੇ ਕਿਹਾ ਵੀ ਅਸੀਂ ਮੈਂ ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਹੁਣੇ ਭੇਜ ਦਿੰਦੇ ਹਾਂ। ਅਸੀਂ ਇਹ ਡਿਮਾਂਡ ਐਮਐਲਏ ਸਾਹਿਬ ਕੋਲ ਜ਼ਰੂਰ ਕੀਤੀ ਹੈ, ਕਿਉਂਕਿ ਸਾਡੀ ਜਿਹੜੀ ਤਨਖਾਹ ਦਾ ਕਾਫੀ ਹਿੱਸਾ ਜਿਹੜਾ ਸਾਨੂੰ ਮਹਿੰਗਾਈ ਵਧੀ ਹੈ ਪਰ ਸਾਡੀ ਤਨਖਾਹ ਘਟ ਰਹੀ ਹੈ, ਸਾਨੂੰ ਜੋ ਪੈਨਸ਼ਨ ਮਿਲਦੀ ਉਹ ਘੱਟ ਰਹੀ ਹੈ। ਪਹਿਲਾਂ ਹੀ ਪੈਨਸ਼ਨ ਦੇ ਵਿੱਚ ਸੱਠ ਪਰਸੈਂਟ ਪੈਸਾ ਰਹਿ ਜਾਂਦਾ ਤਨਖਾਹ ਨਾਲ, ਤੇ ਇਸ ਕਰਕੇ ਅਸੀਂ ਬੇਨਤੀ ਵੀ ਇਸ ਗੱਲ ਦੀ ਕੀਤੀ ਵੀ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਜ਼ਰੂਰ ਉਠਾਇਆ ਜਾਵੇ। ਜਿੱਥੇ ਹੋਰ ਮੁੱਦੇ ਉਠਾਏ ਜਾਂਦੇ ਹੈ, ਉੱਥੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਹੱਕ ਦੇ ਵਿੱਚ ਵੀ ਮੁੱਦਾ ਉਠਾਇਆ ਜਾਵੇ।
ਅੱਜ ਬਿਜਲੀ ਬੋਰਡ ਦੇ RETAIRY ਸਾਰੇ ਤੁਹਾਡੇ ਕੋਲ ਇਕੱਠੇ ਹੋ ਕੇ ਆਏ ਨੇ ਜੀ, ਕੀ ਮੰਗ ਹੈ ਤੇ ਕੀ ਹੈ?
ਅੱਜ ਮੇਰੇ ਚਾਚੇ, ਮੇਰੇ ਤਾਏ ਅੱਜ ਸਾਨੂੰ ਮਿਲਣ ਲਈ ਆਏ ਨੇ ਔਰ ਇਹਨਾਂ ਦੀਆਂ ਕੁਝ ਡਿਮਾਂਡਾਂ ਨੇ। ਪੰਜਾਬ ਸਰਕਾਰ ਦੇ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੇ ਨਾਮ ਤੇ ਇਹਨਾਂ ਨੇ ਜਿਹੜੀ ਮੈਨੂੰ ਆਪਦੀ ਲੈਟਰ ਦਿੱਤੀ ਹੈ, ਮੰਗਾਂ ਦਿੱਤੀਆਂ ਨੇ ਔਰ ਹੁਣੇ ਹੀ ਇਹ ਜਿਹੜੀਆਂ ਮੰਗਾਂ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਤੱਕ ਹੁਣੇ ਹੀ ਜਿਹੜੀ ਇਹਨੂੰ ਫਾਰਵਰਡ ਕਰਵਾਵਾਂਗਾ ਔਰ ਉਹਨਾਂ ਨਾਲ ਤਾਲਮੇਲ ਕਰਕੇ ਜੋ ਜੋ ਇਹਨਾਂ ਦੀਆਂ ਜਾਇਜ਼ ਮੰਗਾਂ ਨੇ, ਉਹ ਜਲਦੀ ਇਹਨਾਂ ਦੀ ਹੱਲ ਕਰਾਉਣ ਦੀ ਮੈਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗਾ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।